ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਪੰਜਾਬ ਕਿੰਨੇ ਤਰੱਕੀ ਤੇ ਹੈ। ਆ ਜਿਹੜਾ ਸਾਹਮਣੇ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਜੌਨ ਡੀਅਰ ਟਰੈਕਟਰ ਹੈ ਤੇ ਜਿਹੜਾ ਇਹਦਾ ਕੈਬਨ ਹੈ, ਇਹ ਫੁੱਲੀ ਜਿਹੜਾ ਹੈ ਏਸੀ ਹੈ। ਤੇ ਜਿਹੜੇ ਇਹਦੇ ਮਾਲਕ ਨੇ, ਖੁਦ ਚਲਾ ਰਹੇ ਨੇ, ਸਾਡੇ ਪਿੰਡ ਦੇ ਐਕਸ ਸਰਪੰਚ ਸਰਦਾਰ ਗੁਰਮੀਤ ਸਿੰਘ ਹੋਰੀ। ਤੇ ਮੈਂ ਕੁਦਰਤੀ ਜਾ ਰਿਹਾ ਸੀ ਤੇ ਮੈਂ ਕਿਹਾ ਵੀ ਇਹ ਏਸੀ ਹੈ। ਕਹਿੰਦੇ ਹਾਂਜੀ, ਇਸੇ ਕਰਕੇ ਏਸੀ ਹੈ। ਤੇ ਇਹਦਾ ਜਿਹੜਾ ਹੈਗਾ ਕੋਈ ਕੀਮਤ ਕੋਈ ਚੌਵੀ ਲੱਖ ਰੁਪਈਆ ਹੈ ਇਸ ਟਰੈਕਟਰ ਦੀ। ਤੇ ਦੇਖੋ ਕਿਵੇਂ ਤਰੱਕੀ ਦੇ ਰਾਹ ਤੇ ਹੈ। ਹੁਣ ਇਹ ਸਾਰਾ ਕੁਝ ਜਿਹੜੇ ਆਦਮੀ ਮਿਹਨਤ ਕਰਦੇ ਨੇ, ਆਪਦੀ ਕਿਰਤ ਕਰਦੇ ਨੇ ਤੇ ਆਪਣੇ ਪੈਸੇ ਦਾ ਸਹੀ ਇਸਤੇਮਾਲ ਕਰਦੇ ਨੇ। ਕਈ ਪੰਜਾਬ ਦੇ ਕਿਸਾਨ ਐਸੇ ਵੀ ਹੈਗੇ ਆ ਜਿਹੜੇ ਚੀਜ਼ਾਂ ਆਪਦੀਆਂ ਲੈਂਦੇ ਨੇ ਤੇ ਉਹ ਪਰ ਪੈਸਾ ਮੰਨ ਲਓ ਕੋਈ ਲਿਮਟ ਲਈ ਟਰੈਕਟਰ ਦੇ, ਟਰੈਕਟਰ ਲੈਂਦੇ ਨਹੀਂ ਤੇ ਉਹ ਜਿਹੜੇ ਹੈ ਪੈਸਾ ਕਿਸੇ ਹੋਰ ਚੀਜ਼ ਤੇ ਖਰਚ ਦਿੰਦੇ ਨੇ। ਇਸ ਕਰਕੇ ਉਹ ਕਈ ਵਾਰੀ ਖੁਦਕੁਸ਼ੀਆਂ ਦਾ ਵੀ ਉਹ ਸ਼ਿਕਾਰ ਹੁੰਦੇ ਨੇ। ਪਰ ਜਿਹੜੇ ਲੋਕ ਆਪਣੇ ਪੈਸੇ ਦਾ ਸਹੀ ਸਹੀ ਇਸਤੇਮਾਲ ਕਰਦੇ ਨੇ, ਉਹ ਇੱਥੋਂ ਤੱਕ ਪਹੁੰਚ ਜਾਂਦੇ ਨੇ। ਤੇ ਮੇਰੀ ਸਾਰਿਆਂ ਅੱਗੇ ਇਹੀ ਹੈ ਕਿ ਜੇ ਤੁਸੀਂ ਲੋਨ ਲੈਂਦੇ ਹੋ, ਗੌਰਮੈਂਟ ਤੋਂ ਲੋਨ ਲੈਂਦੇ ਹੋ ਜਾਂ ਕਿਸੇ ਤੇ ਵੀ, ਬਜਾਏ ਉਹ ਲੋਨ ਦਾ ਮਿਸਯੂਜ਼ ਕਰੋ, ਤੁਸੀਂ ਉਹਨੂੰ ਸਹੀ ਰਸਤੇ 'ਤੇ ਲਾਓ ਤਾਂ ਤੁਸੀਂ ਬਹੁਤ ਹੀ ਤਾਂ ਹੋ ਸਕਦੇ ਹੋ ਕਿ ਖੇਤੀ ਜਿਹੜੀ ਹੈ, ਇਹ ਵੀ ਇੱਕ ਬਹੁਤ ਵੱਡੀ ਇੰਡਸਟਰੀ ਹੈ। ਪਹਿਲਾਂ ਸੀ ਸਾਡਾ ਜਿਹੜਾ ਖੇ ਜਿਹੜਾ ਇੰਡੀਆ ਹੈ ਉਹ ਜਾਂ ਪੰਜਾਬ ਹੈ, ਉਹ ਖੇਤੀ ਪ੍ਰਧਾਨ ਹੈ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।